ਪਰਮਪਿਤਾ ਪਰਮਾਤਮਾ, ਸ੍ਰਿਸ਼ਟੀ ਕਰਤਾ, ਸਾਰੀ ਦੁਨੀਆ ਦੇ ਮਾਲਕ, ਸੰਸਕ੍ਰਿਤੀ ਦੇ ਪਿਤਾਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪਾਵਨ ਅਤੇ ਪਵਿੱਤਰ ਪ੍ਰਗਟ ਦਿਵਸ ਬੜੇ ਹੀ ਸ਼ਰਧਾ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਵਾ। ਸਭ ਤੋਂ ਪਹਿਲਾਂ ਮੈਂ ਪਾਵਨ ਪ੍ਰਗਟ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤੀਆ ਵਾਲਮੀਕਿ ਧਰਮ ਸਮਾਜ ਭਾਵਾਦਸ ਭਾਰਤ ਵੱਲੋਂ ਇੱਕ ਵਿਸ਼ਾਲ ਸਮਾਗਮ, ਜਿਹੜਾ ਕਿ ਦਰੇਸੀ ਗਰਾਊਂਡ ਦੇ ਖੁੱਲ੍ਹੇ ਮੈਦਾਨ ਦੇ ਵਿੱਚ 5 ਅਕਤੂਬਰ ਦਿਨ ਐਤਵਾਰ ਨੂੰ ਦੁਪਹਿਰ 2 ਵਜੇ ਬੜੀ ਸ਼ਰਧਾ ਨਾਲ ਅਤੇ ਧੂਮਧਾਮ ਨਾਲ ਵਿਸ਼ਾਲ ਸਮਾਗਮ ਜਿਹੜਾ ਵਾ ਅਤੇ ਸ਼ੋਭਾ ਯਾਤਰਾ ਕਰਾਈ ਜਾ ਰਹੀ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਅਤੇ ਉਹਨਾਂ ਦੇ ਨਾਲ ਪਦਮ ਸ਼੍ਰੀ ਵਿਜੇ ਚੋਪੜਾ ਜੀ ਔਰ ਉਹਨਾਂ ਤੋਂ ਇਲਾਵਾ ਧਾਰਮਿਕ, ਸਮਾਜਿਕ, ਰਾਜਨੀਤਿਕ ਆਗੂ ਸਾਹਿਬਾਨ ਵੱਡੀ ਗਿਣਤੀ 'ਚ ਉੱਥੇ ਪਹੁੰਚਣਗੇ। ਔਰ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਵੱਲੋਂ ਸਾਰੇ ਪ੍ਰਬੰਧ ਜਿਹੜੇ ਆ, ਉਹ ਮੁਕੰਮਲ ਕਰ ਲਏ ਗਏ ਆ। ਔਰ ਮੈਂ ਸਾਰੇ ਹੀ ਲੁਧਿਆਣਾ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਮੈਂ ਕਿ ਪਾਵਨ ਪ੍ਰਗਟ ਦਿਵਸ ਦੇ ਸ਼ੁਭ ਮੌਕੇ ਤੇ ਜੋ ਵਿਸ਼ਾਲ ਸਮਾਗਮ ਦਰੇਸੀ ਗਰਾਊਂਡ 'ਤੇ 5 ਅਕਤੂਬਰ ਨੂੰ ਕਰਾਇਆ ਜਾ ਰਿਹਾ ਵਾ, ਦੁਪਹਿਰ 2 ਵਜੇ ਪਹੁੰਚ ਕੇ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਔਰ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਧਰਮ ਗੁਰੂ ਸਵਾਮੀ ਚੰਦਰਪਾਲ ਅਨਾਰਿਆ ਜੀ ਪਹੁੰਚ ਕੇ ਆਪਣਾ ਆਸ਼ੀਰਵਾਦ ਦੇਣਗੇ ਔਰ ਉਹਨਾਂ ਦੇ ਨਾਲ ਨਾਲ ਹੋਰ ਧਾਰਮਿਕ ਆਗੂ ਇਸ ਸਮਾਗਮ ਦੀ ਜਿਹੜੀ ਆ ਉਹ ਸ਼ੋਭਾ ਵਧਾਉਣਗੇ। ਤਾਂ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਪਾਵਨ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਮੈਂ। ਜੈ ਵਾਲਮੀਕੀ, ਜੈ ਰਵਿਦਾਸ, ਜੈ ਕਬੀਰ, ਜੈ ਭੀਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਹਿਲਾਂ ਤਾਂ ਜੈ ਵਾਲਮੀਕੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਉਣ ਵਾਲੀ 7 ਅਕਤੂਬਰ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪ੍ਰਗਟ ਉਤਸਵ ਪੂਰੀ ਦੇਸ਼ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਉਸੇ ਸੰਦਰਭ ਦੇ ਵਿੱਚ ਜਿਹੜਾ ਇੱਕ ਵਿਸ਼ਾਲ ਸਮਾਗਮ ਦਰੇਸੀ ਦੇ ਵਿਸ਼ਾਲ ਮੈਦਾਨ ਦੇ ਵਿੱਚ ਰੱਖਿਆ ਗਿਆ 5 ਅਕਤੂਬਰ ਨੂੰ, ਤੇ ਸਮਾਗਮ ਤੋਂ ਬਾਅਦ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸ਼ਹਿਰ ਦੇ ਵੱਖ-ਵੱਖ ਏਰੀਆ ਚੋਂ ਕੱਢ ਕੇ ਦਰੇਸੀ ਤੋਂ ਸ਼ੁਰੂ ਕਰਾਂਗੇ ਤੇ ਘਾਟੀ ਵਾਲਮੀਕੀ ਵਿਖੇ ਸਮਾਪਨ ਹੋਊਗਾ ਉਹਦਾ।
ਤੇ ਉਹਦੇ ਨਾਲ ਨਾਲ ਜਿਹੜੀ ਸ਼ੋਭਾ ਯਾਤਰਾ ਦੀ ਅਗਵਾਈ ਕਰਨ ਵਾਸਤੇ ਸਾਡੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਆ ਰਹੇ ਨੇ ਤੇ ਜਿਹੜੇ ਭਾਰਤ ਦੇ ਸਾਡੇ ਇਸ ਟਾਈਮ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਵਾਲੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੰਤਰੀ ਨੇ ਰੇਲਵੇ ਦੇ ਰਵਨੀਤ ਸਿੰਘ ਬਿੱਟੂ ਜੀ, ਉਹ ਇਹ ਪ੍ਰੋਗਰਾਮ ਦੀ ਤੇ ਸ਼ੋਭਾ ਯਾਤਰਾ ਦੀ ਅਗਵਾਈ ਨਾਲ ਕਰਨਗੇ। ਤੇ ਨਾਲ ਤੁਹਾਨੂੰ ਧੰਗਾਨ ਸਾਹਿਬ ਨੇ ਦੱਸਿਆ, ਸੁਖਬੀਰ ਬਾਦਲ ਜੀ ਵੀ ਆ ਰਹੇ ਹੈ। ਤੇ ਸਾਡੀ ਇਹ ਕੋਸ਼ਿਸ਼ ਹੈ ਕਿ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦਈਏ ਤੇ ਸਮਾਜ ਦੇ ਵਿੱਚ ਜਿਹੜਾ, ਜਿਵੇਂ ਤੁਸੀਂ ਦੇਖਿਆ ਕੱਲ੍ਹ ਰਾਵਣ ਦਹਨ ਕਰਕੇ ਬੁਰਾਈ ਦਾ ਸਮਾਪਨ ਤੇ ਅੱਛਾਈ ਨੂੰ ਉਭਾਰਿਆ ਗਿਆ, ਤੇ ਇਦਾਂ ਹੀ ਅਸੀਂ ਵੀ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਦਲਿਤ ਸਮਾਜ ਹੈ ਉਹ ਇੱਕ ਚੰਗੀ ਰਾਹ ਤੇ ਚੱਲੇ, ਚੰਗੇ ਪੜ੍ਹੇ ਜੁੜੇ ਤੇ ਜਿਹੜਾ ਸਮਾਜ ਨੂੰ ਅੱਗੇ ਲੈ ਕੇ ਜਾਵੇ ਜੀ।
ਅਲੱਗ-ਅਲੱਗ ਸੰਸਥਾਵਾਂ ਵੱਲੋਂ, ਐਨਜੀਓ ਵੱਲੋਂ ਜਾਂ ਮਾਰਕੀਟ ਵੱਲੋਂ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਜਾਂਦਾ।
ਜੀ।
ਕੋਈ ਲੰਗਰ ਲਗਾ ਕੇ ਕਰਦਾ, ਕੋਈ ਫੁੱਲਾਂ ਦੀ ਵਰਖਾ ਨਾਲ।
ਦੇਖੋ ਜੀ, ਇਹ ਪਿਆਰ ਹੈ, ਇਹੀ ਤਾਂ ਪੰਜਾਬ ਦੀ ਖੂਬਸੂਰਤੀ ਹੈ ਕਿ ਪੰਜਾਬ ਦੇ ਵਿੱਚ ਸਾਰੇ ਧਰਮਾਂ ਨੂੰ ਇੱਕੋ ਜਿਹਾ ਮੰਨਿਆ ਜਾਂਦਾ ਤੇ ਸਾਰੇ ਜਦ ਵੀ ਕੋਈ ਧਾਰਮਿਕ ਸਮਾਗਮ ਹੁੰਦਾ, ਉਹ ਕਿਸੇ ਵੀ ਜਾਤ ਧਰਮ ਦਾ ਹੋਵੇ, ਉਹਦੇ ਵਿੱਚ ਪੂਰੇ ਪੰਜਾਬ ਦੇ ਲੋਕ ਹੈ ਜਿਹੜੇ ਬਾਜ਼ਾਰ ਵਾਲੇ ਆ, ਮਾਰਕੀਟ ਐਸੋਸੀਏਸ਼ਨ ਆ, ਉਹ ਪੂਰਾ ਆਪਣਾ ਰੋਲ ਅਦਾ ਕਰਦੀਆਂ। ਉਹ ਵੱਖ-ਵੱਖ ਸਟੇਜਾਂ ਲਗਾ ਕੇ ਤੇ ਆਪਣਾ ਲੰਗਰ ਲਗਾ ਕੇ ਜਿਹੜਾ ਸ਼ੋਭਾ ਯਾਤਰਾ ਦਾ ਮਤਲਬ ਸਮਾਪਨ ਕਰਦੇ ਜੀ, ਬਹੁਤ ਸਾਥ ਦਿੰਦੇ ਆ। ਧੰਨਵਾਦ ਬਾਲੀ ਸਾਹਿਬ।
ਹਾਂਜੀ, ਸਟਾਰਟ ਕਰ ਦਿਓ।
ਪਰਮ ਪਿਤਾ ਪਰਮਾਤਮਾ, ਮਾਤਾ ਸੀਤਾ ਰਕਸ਼ਕ, ਲਵਕੁਸ਼ ਪਾਲਕ, ਭਾਰਤੀ ਸੰਸਕ੍ਰਿਤੀ ਦੇ ਪਿਤਾਮਾ, ਪਾਵਨ ਯੋਗ ਵਸ਼ਿਸ਼ਟ ਰਚੈਤਾ, ਮਹਾਰਾਮਾਇਣ ਰਚੈਤਾ ਭਗਵਾਨ ਵਾਲਮੀਕਿ ਮਹਾਰਾਜ ਦਾ ਜਿਹੜਾ ਪਾਵਨ ਪ੍ਰਗਟ ਉਤਸਵ 7 ਅਕਤੂਬਰ ਨੂੰ ਪੂਰੇ ਵਰਲਡ ਦੇ ਵਿੱਚ ਬੜੇ ਹੀ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਭਾਰਤੀਆ ਵਾਲਮੀਕੀ ਧਰਮ ਸਮਾਜ, ਕਿਉਂਕਿ ਇੱਥੇ ਭਾਰਤੀਆ ਵਾਲਮੀਕੀ ਧਰਮ ਸਮਾਜ ਦੀ ਗੱਲ ਇਸ ਕਰਕੇ ਕਹਿਣੀ ਚਾਹੁੰਦਾ ਕਿ 24 ਮਈ 1964 ਨੂੰ ਲੁਧਿਆਣੇ ਦੀ ਹੀ ਇਸ ਪਵਿੱਤਰ ਧਰਤੀ ਤੋਂ, ਬੇਸ਼ੱਕ ਦੀ ਅੱਜ ਪੰਜ ਪੰਜ ਛੇ ਛੇ ਭਾਵ ਆਦਰਸ਼, ਆਦਰਸ਼, ਭਾਵ ਆਦਰਸ਼ ਕਿੰਨੇ ਤਰ੍ਹਾਂ ਦੀ ਬਣ ਗਈਆਂ, ਲੇਕਿਨ ਸਭ ਦੀ ਜਿਹੜੀ ਜਨਨੀ ਹੈ ਉਹ ਲੁਧਿਆਣੇ ਦੀ ਇਹ ਪਵਿੱਤਰ ਧਰਤੀ ਹੈ। ਔਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਅਸੀਮ ਸ਼ਕਤੀ ਹੈ, ਉਸ ਸ਼ਕਤੀ ਬਾਰੇ ਸਵਯੰ ਭਗਵਾਨ ਰਾਮ ਨੇ ਕੀ ਕਿਹਾ ਸੀਗਾ ਕਿ ਤੁਮ ਤ੍ਰਿਕਾਲਦਰਸ਼ੀ ਮੁਨੀਨਾਥਾ, ਵਿਸ਼ਵ ਬਿਦਰ ਜਿਮ ਤਿਮਰੇ ਹਾਥਾ। ਕਿ ਹੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਜਿਹੜਾ ਸੰਸਾਰ ਹੈ ਇਹ ਤੁਹਾਡੇ ਹੱਥ ਦੇ ਵਿੱਚ ਇੱਕ ਬੇਰ ਦੇ ਸਮਾਨ ਹੈ। ਸੋ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਸ਼ਕਤੀਆਂ ਬਾਰੇ ਕੀ ਇੱਥੇ ਐਕਸਪਲੇਨ ਕਰੀਏ, ਲਵ ਕੁਸ਼ ਨੂੰ ਲੈ ਕੇ ਚਾਹੇ ਕੁਸ਼ਾ ਤੋਂ ਕੁਸ਼ ਕਿਵੇਂ ਬਣਾਇਆ, ਇਸੇ ਪ੍ਰਕਾਰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਸਿੱਖਿਆਵਾਂ ਵਾ, ਜਿਹੜਾ ਉਹਨਾਂ ਦਾ ਸੰਦੇਸ਼ ਆ ਪੜ੍ਹਾਈ ਦਾ, ਐਜੂਕੇਸ਼ਨ ਦਾ, ਉਹਨੂੰ ਲੈ ਕੇ ਸਾਡੇ ਭਾਰਤੀਆ ਵਾਲਮੀਕੀ ਧਰਮ ਸਮਾਜ ਦੇ ਜਿਹੜੇ ਸਿਰਮੌਰ ਨੇ ਨਰੇਸ਼ ਧਿੰਗਾਨ ਜੀ ਔਰ ਅਸੀਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰਸ ਹਾਂ, ਅਸੀਂ ਸਾਰੇ ਵਚਨਬੱਧ ਹਾਂ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਸਾਡੇ ਈਸ਼ਟ ਦੇ ਇਸ ਪਰਵ ਨੂੰ ਲੈ ਕੇ ਸਮੁੱਚੇ ਲੁਧਿਆਣੇ ਸ਼ਹਿਰ 'ਚ ਨਹੀਂ, ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਉਤਸ਼ਾਹ ਹੈ। ਉਸੇ ਲੜੀ ਦੇ ਅਧੀਨ 5 ਅਕਤੂਬਰ ਨੂੰ ਦਰੇਸੀ ਦੇ ਖੁੱਲ੍ਹੇ ਮੈਦਾਨ ਤੋਂ ਸਮਾਗਮ ਔਰ ਆਪਣਾ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕਰਕੇ ਭਾਰਤੀਆ ਵਾਲਮੀਕੀ ਧਰਮ ਸਮਾਜ ਸਮਾਜਿਕ ਏਕਤਾ ਦਾ ਸੰਦੇਸ਼ ਦੇਣਾ ਚਾਹੁੰਦੀ ਹੈ, ਕਿਉਂਕਿ ਇਸ ਭਵਿਆ ਪ੍ਰੋਗਰਾਮ ਦੇ ਵਿੱਚ ਹਰ ਤਰ੍ਹਾਂ ਦਾ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ, ਹਰ ਤਰ੍ਹਾਂ ਦਾ ਸਮਾਜਿਕ, ਸਾਰੇ ਸੰਤ ਪਹੁੰਚ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦਾ ਆਸ਼ੀਰਵਾਦ ਲੈਣਗੇ। ਉਹਨਾਂ ਦਾ ਗੁਣਗਾਨ ਜਿਹੜਾ ਕਰਨ ਜਾ ਰਹੇ ਨੇ ਰਕੇਸ਼ ਰਾਹੀ ਤੇ ਪਵਨ ਦਰਾਵੜ ਜੀ ਅੰਮ੍ਰਿਤਸਰ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਮੈਂ ਸਮੁੱਚੇ ਲੁਧਿਆਣੇ ਸ਼ਹਿਰ ਦੇ ਹਰ ਇੱਕ ਵਰਗ ਦੇ, ਹਰ ਇੱਕ ਸਮਾਜ ਦੇ ਸਾਰੇ ਸੰਤਗਣ ਨੂੰ, ਸਾਰੇ ਹੀ ਸਮਾਜਿਕ ਮੰਦਰ ਕਮੇਟੀਆਂ ਦੇ ਜਿਹੜੇ ਨੁਮਾਇੰਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਮਹਾਕੁੰਭ ਮਹਾਪਰਵ ਦੇ ਵਿੱਚ ਪਹੁੰਚ ਕੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦੀ ਸਿੱਖਿਆਵਾਂ ਨੂੰ ਲੈ ਕੇ ਕਿਸ ਪ੍ਰਕਾਰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਕਿਵੇਂ ਵੱਖ-ਵੱਖ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਝਾਕੀਆਂ ਹੋਣਗੀਆਂ, ਉਹਨਾਂ ਨੂੰ ਅਜੇਪਾਲ ਦਸਾਵਰ ਜੀ ਨੇ, ਰਹੀਲਾ ਜੀ ਨੇ, ਰਾਜਵੀਰ ਜੀ ਨੇ, ਸਾਰੀ ਟੀਮ, ਧਰਮਗਿਆ ਜੀ ਬੈਠੇ ਆ, ਰਵੀ ਮਤੰਗ ਜੀ, ਸਾਰਿਆਂ ਨੇ ਮਿਲ ਕੇ ਕਿਵੇਂ ਤਿਆਰ ਕੀਤਾ ਔਰ ਕਿਵੇਂ ਉਹਨੂੰ ਪ੍ਰਮਾਤਮਾ ਵਾਲਮੀਕਿ ਮਹਾਰਾਜ ਦੀਆਂ ਜਿਹੜੀਆਂ ਐਜੂਕੇਸ਼ਨ ਨੂੰ, ਸਿੱਖਿਆ ਨੂੰ ਲੈ ਕੇ, ਧਰਮ ਨੂੰ ਲੈ ਕੇ ਵਿਸ਼ੇਸ਼ ਕਰਕੇ, ਕਿਉਂਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਇੱਕ ਥੋੜ੍ਹਾ ਮੰਦਭਾਗਾ ਕੰਮ ਚੱਲ ਪਿਆ ਕਿ ਅਸੀਂ ਸਾਰੇ we counter each and everybody, that should not be. ਸਾਨੂੰ ਇੱਕ ਦੂਜੇ ਦੀ ਗੱਲ ਨੂੰ ਨਹੀਂ ਕੱਟਣਾ ਚਾਹੀਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ। ਹਰ ਇੱਕ ਧਰਮ ਦੀ ਜਿਹੜੀ ਵੀ ਮਰਿਆਦਾ ਹੈ, ਉਸ ਮਰਿਆਦਾ 'ਚ ਰਹਿ ਕੇ ਸਾਨੂੰ ਸਾਰਿਆਂ ਨੂੰ ਮਾਨ ਸਨਮਾਨ ਦੇਣਾ ਚਾਹੀਦਾ। ਭਾਵਾ ਦਸ ਵੀਰੇਸ਼ ਨਰੇਸ਼ ਧੰਗਾਨ ਜੀ ਦੀ ਅਗਵਾਈ ਦੇ ਵਿੱਚ ਇਸ ਗੱਲ ਲਈ ਵਚਨਬੱਧਤਾ ਹੈ ਔਰ ਅਸੀਂ ਸਾਰੇ ਹੀ ਇਸ ਸ਼ੋਭਾ ਯਾਤਰਾ ਔਰ ਸਮਾਗਮ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਚਾਹੇ ਕੋਈ ਭਾਰਤੀ ਜਨਤਾ ਪਾਰਟੀ ਨੂੰ ਬਿਲੋਂਗ ਕਰਦਾ, ਚਾਹੇ ਸ਼੍ਰੋਮਣੀ ਅਕਾਲੀ ਦਲ ਨੂੰ ਬਿਲੋਂਗ ਕਰਦਾ, ਚਾਹੇ ਆਮ ਆਦਮੀ ਪਾਰਟੀ ਜਾਂ ਫਿਰ ਕਾਂਗਰਸ।